ਦੇਸ਼ ਭਰ ਦੇ ਵਿੱਚ 79ਵੇਂ ਆਜ਼ਾਦੀ ਦਿਹਾੜੇ ਦੀ ਧੂਮ ਜਿਹੜੀ ਹੈ ਉਹ ਵੇਖੀ ਜਾ ਰਹੀ ਹੈ ਤੇ ਰਾਜਪੁਰਾ ਦੇ ਵਿੱਚ ਵਿਧਾਇਕਾ ਨੀਨਾ ਮਿੱਤਲ ਦੀ ਅਗਵਾਈ ਦੇ ਵਿੱਚ ਸਮਾਗਮ ਦਾ ਆਯੋਜਨ ਹੁੰਦਾ ਹੈ। ਦੱਸ ਦਈਏ ਕਿ ਜਿੱਥੇ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਕੌਮੀ ਝੰਡਾ ਲਹਿਰਾ ਕੇ ਅੱਜ ਦੇਸ਼ ਦਾ ਆਜ਼ਾਦੀ ਦਿਹਾੜਾ ਮਨਾਇਆ ਗਿਆ ਤੇ ਇਸੇ ਦਰਮਿਆਨ ਰਾਜਪੁਰਾ ਦੇ ਵਿੱਚ ਵਿਧਾਇਕਾ ਨੀਨਾ ਮਿੱਤਲ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਦੇਸ਼ ਵਾਸੀਆਂ ਨੂੰ ਇਸ ਸੁਤੰਤਰਤਾ ਦਿਵਸ ਦੀ ਵਧਾਈ ਦਿੱਤੀ ਗਈ ਤੇ ਇਸ ਮੌਕੇ ਉਹਨਾਂ ਦੇ ਨਾਲ ਹੋਰ ਕਈ ਆਲਾ ਅਧਿਕਾਰੀ ਵੀ ਮੌਜੂਦ ਰਹੇ ਨੇ। ਦੱਸ ਦਈਏ ਕਿ ਜਿੱਥੇ ਵੱਖੋ ਵੱਖਰੀਆਂ ਥਾਵਾਂ ਤੇ ਹੀ ਅੱਜ ਇਹ ਦਿਨ ਬੜੇ ਹੀ ਹਰਸ਼ ਉਲਾਸ ਦੇ ਨਾਲ ਮਨਾਇਆ ਗਿਆ ਤੇ ਉੱਥੇ ਹੀ ਰਾਜਪੁਰਾ ਦੇ ਵਿੱਚ ਵੀ ਇਸ ਮੌਕੇ ਜ਼ਿਲ੍ਹਾ ਪੱਧਰੀ ਸਮਾਗਮ ਦਾ ਆਯੋਜਨ ਹੁੰਦਾ ਹੈ, ਜਿੱਥੇ ਵਿਧਾਇਕਾ ਨੀਨਾ ਮਿੱਤਲ ਸਣੇ ਕਈ ਹੋਰ ਅਧਿਕਾਰੀ ਪਹੁੰਚਦੇ ਨੇ ਤੇ ਇਸ ਦਰਮਿਆਨ ਜਿੱਥੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਰਾਜਪੁਰਾ ਦੇ ਲੋਕਾਂ ਨੂੰ ਆਜ਼ਾਦੀ ਦਿਹਾੜੇ ਦੀ ਮੁਬਾਰਕਬਾਦ ਦਿੱਤੀ ਗਈ ਹੈ, ਕਿਉਂਕਿ ਆਜ਼ਾਦੀ ਜਿਹੜੀ ਹੈ ਕਾਫੀ ਕੁਰਬਾਨੀਆਂ ਦੇ ਨਾਲ ਮਿਲੀ ਹੈ ਤੇ ਇਸ ਆਜ਼ਾਦੀ ਨੂੰ ਸਾਂਭ ਕੇ ਰੱਖਣ ਤੇ ਪੰਜਾਬ ਦੀ ਨੌਜਵਾਨੀ ਨੂੰ ਚੰਗੇ ਰਸਤੇ ਪਾਉਣ ਦਾ ਸੁਨੇਹਾ ਦਿੱਤਾ ਗਿਆ।
ਸੰਘਰਸ਼ ਕਰਕੇ ਸਾਨੂੰ ਇਹ ਆਜ਼ਾਦੀ ਦਵਾਈ ਹੈ। ਤਾਂ ਅੱਜ ਉਹਨਾਂ ਸ਼ਹੀਦਾਂ ਲਈ ਵੀ ਨਮਨ ਦਾ ਦਿਨ ਹੈ। ਉਹਨਾਂ ਨੂੰ ਅਸੀਂ ਨਮਨ ਕਰਦੇ ਹਾਂ ਕਿ ਜਿਨ੍ਹਾਂ ਦੇ ਸੰਘਰਸ਼ ਕਰਕੇ ਅਸੀਂ ਆਜ਼ਾਦ ਹਾਂ, ਅੱਜ ਅਸੀਂ ਖੁੱਲ੍ਹੀ ਸਾਹ ਲੈ ਰਹੇ ਹਾਂ, ਅਸੀਂ ਲੋਕਤੰਤਰ ਦੀ ਵਰਤੋਂ ਕਰ ਸਕਦੇ ਹਾਂ। ਤਾਂ ਅੱਜ ਦਾ ਦਿਨ ਸਾਡੇ ਲਈ ਵਿਸ਼ੇਸ਼ ਹੈ ਔਰ ਅੱਜ ਇੱਥੇ ਬੱਚਿਆਂ ਨੇ ਬੜੇ ਰੰਗਾਰੰਗ ਪ੍ਰੋਗਰਾਮ ਕੀਤੇ ਹੈ। ਉਹਨਾਂ ਦੇ ਵਿੱਚ ਪਤਾ ਲੱਗਦਾ ਕਿ ਦੇਸ਼ ਪ੍ਰਤੀ ਕਿੰਨੀ ਅੱਛੀ ਭਾਵਨਾ ਹੈ। ਸਾਡੇ ਨਾਲ ਅੱਜ ਵਿਸ਼ੇਸ਼ ਤੌਰ 'ਤੇ SDM ਸਾਹਿਬ ਨੇ, ਜਿਨ੍ਹਾਂ ਨੇ ਅੱਜ ਝੰਡਾ ਲਹਿਰਾਇਆ ਔਰ ਇਹ ਇੱਕ ਮੈਸੇਜ ਦਿੰਦਾ ਕਿ ਰਾਜਪੁਰਾ ਦੇ ਲੋਕ ਦੇਖੋ ਕਿੰਨਾ ਇਕੱਠਾ ਹੋ ਕੇ ਅੱਜ ਆਜ਼ਾਦੀ ਦਿਵਸ ਮਨਾ ਰਹੇ ਨੇ ਔਰ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਵੀ ਇੱਥੇ ਆਈਆਂ ਨੇ। ਇੱਕ ਮੈਂ ਦੇਖ ਰਹੀ ਹਾਂ, ਏਕ ਪੇੜ ਮਾਂ ਕੇ ਨਾਮ, ਇੱਕ ਇਸ ਮੁਹਿੰਮ ਨਾਲ ਅੱਜ ਪੌਦੇ ਵੀ ਵੰਡੇ ਜਾ ਰਹੇ ਨੇ, ਜਿਹਦੇ ਨਾਲ ਅਸੀਂ ਪੋਲਿਊਸ਼ਨ ਦਾ ਵੀ ਧਿਆਨ ਰੱਖ ਸਕੀਏ। ਏਕ ਪੇੜ ਮਾਂ ਕੇ ਨਾਮ, ਜਿਵੇਂ ਕਹਿੰਦੇ ਆ ਕਿ ਮਾਂ ਸਾਡੀ ਪਾਲਣਾ ਕਰਦੀ ਹੈ, ਅਸੀਂ ਇੱਕ ਪੇੜ ਨੂੰ ਮਾਂ ਦੇ ਨਾਮ 'ਤੇ ਉਹਦੀ ਪਾਲਣਾ ਕਰੀਏ ਤਾਂ ਉਹ ਪੇੜ ਵੱਡਾ ਹੋ ਕੇ ਸਾਨੂੰ ਕਿੰਨੀ ਛਾਂ ਦੇਊਗਾ ਅਤੇ ਕਿੰਨਾ ਸਾਨੂੰ ਪੋਲਿਊਸ਼ਨ ਤੋਂ ਬਚਾਊਗਾ। ਤਾਂ ਅੱਜ ਦਾ ਇਹ ਸਪੈਸ਼ਲ ਦਿਵਸ ਮੈਂ ਦੁਬਾਰਾ ਤੋਂ ਫਿਰ ਕਹੂੰਗੀ ਕਿ ਸਾਡੇ ਉਹ ਸ਼ਹੀਦਾਂ ਦੇ ਨਮਨ ਦਾ ਦਿਨ ਹੈ, ਜਿਹੜਾ ਕਿ ਅੱਜ ਇੱਥੇ ਮਨਾਇਆ ਜਾ ਰਿਹਾ ਹੈ।
ਮੈਡਮ, ਜਿਵੇਂ ਨਲਾਸ ਕੱਟ ਦਿੱਤਾ ਜੀ ਰਾਜਪੁਰੇ ਨੂੰ, ਕੋਈ ਇਸ ਤਰ੍ਹਾਂ ਹੋਰ ਵੱਡੀ ਸੁਗਾਤ ਦੇਣ ਜਾ ਰਹੇ ਹੋ?
ਬਿਲਕੁਲ ਜੀ, ਧਮੋਲੀ ਅੰਡਰਪਾਸ ਵੀ ਜਲਦੀ ਹੀ ਕੰਮ ਉਹਦਾ ਸ਼ੁਰੂ ਹੋ ਰਿਹਾ, ਕਿਉਂਕਿ ਜਿਸ ਜਿਸ ਚੀਜ਼ ਦੀ ਜ਼ਿਆਦਾ ਜ਼ਰੂਰਤ ਹੈ, ਜਿਵੇਂ ਤੁਹਾਨੂੰ ਪਤਾ ਹੈ ਨਲਾਸ ਮੰਦਿਰ ਆਪਣਾ ਇਤਿਹਾਸਿਕ ਮੰਦਿਰ ਹੈ, ਤੇ ਉੱਥੇ ਕੱਟ ਨਾ ਹੋਣ ਕਰਕੇ ਬੜੇ ਐਕਸੀਡੈਂਟ ਹੁੰਦੇ ਸੀ, ਬੜੀ ਡੈਥ ਹੁੰਦੀ ਸੀ। ਤਾਂ ਮੇਰੀ ਭੋਲੇ ਬਾਬਾ ਅੱਗੇ ਇੱਕੋ ਹੀ ਪ੍ਰੇ ਸੀ ਕਿ ਭੋਲੇ ਬਾਬਾ, ਤੁਸੀਂ ਕਦੇ ਮੌਕਾ ਦਈਓ ਤਾਂ ਇਹ ਕੰਮ ਕਰਵਾਵਾਂਗੇ। ਅੱਜ ਉਹਨਾਂ ਦੇ ਆਸ਼ੀਰਵਾਦ ਨਾਲ ਇਹ ਕੰਮ ਪੂਰਾ ਹੋਣ ਵਾਲਾ ਹੈ ਤੇ ਜਲਦੀ ਹੀ ਧਮੋਲੀ ਦਾ ਅੰਡਰਪਾਸ ਦਾ ਵੀ ਕੰਮ ਸ਼ੁਰੂ ਹੋ ਜਾਊਗਾ।
ਜਿਵੇਂ ਕਿ ਹਸਪੀਟਲ ਦੇ ਵਿੱਚ ਦੋ ਡਾਕਟਰ ਆਏ ਹੈ, ਜਿਵੇਂ ਲੋਕਾਂ ਦੀ ਕਾਫੀ ਪੁਰਾਣੀ ਮੰਗ ਸੀ ਕਿ ਡਾਕਟਰ ਨਹੀਂ ਹੈ। ਉਸ ਤੋਂ ਬਾਅਦ ਜਦ ਸਾਨੂੰ ਪਤਾ ਲੱਗਿਆ ਕਿ ਈ ਰਜਿਸਟਰੀ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ ਪੰਜਾਬ ਸਰਕਾਰ ਵੱਲੋਂ, ਮਾਨਯੋਗ ਭਗਵੰਤ ਮਾਨ ਜੀ ਵੱਲੋਂ ਜਿਹੜੀ ਸ਼ੁਰੂ ਕੀਤੀ ਗਈ ਸੀ ਵੀ ਕਰਪਸ਼ਨ ਜਿਹੜੀ ਹੈ ਵੀ ਇਹ ਖਤਮ ਕਰਨ ਵਾਸਤੇ। ਉਸ ਤੋਂ ਬਾਅਦ ਆਪਣੇ ਰਾਜਪੁਰੇ ਦੇ ਜ਼ਿਲ੍ਹੇ ਪਟਿਆਲੇ 'ਚ ਆਪਣੇ ਰਾਜਪੁਰੇ ਦੇ ਸ਼ੰਭੂ ਕਲਾਂ ਦੇ ਬੰਦੇ ਦੀ ਰਜਿਸਟਰੀ ਜਿਹੜੀ ਹੋਈ ਹੈ, ਕੱਲ੍ਹ ਅਸੀਂ ਗਏ ਸੀ, ਬੜਾ ਖੁਸ਼ ਸੀਗਾ। ਕੀ ਕਹਿਣਾ ਚਾਹੁੰਦੇ ਹੋ ਮੈਮ ਇਸ ਬਾਰੇ ਦੇ ਵਿੱਚ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗੀ ਮਾਨਯੋਗ ਸੀਐਮ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਕਿ ਜੋ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਜੋ ਤਹਿਸੀਲਾਂ 'ਚ ਕਰਪਸ਼ਨ ਹੋ ਰਹੀ ਹੈ ਅਸੀਂ ਬਿਲਕੁਲ ਖਤਮ ਕਰ ਦਾਂਗੇ, ਉਸ ਦੇ ਤਹਿਤ ਈ ਰਜਿਸਟਰੀ ਸ਼ੁਰੂ ਕੀਤੀ ਗਈ ਹੈ, ਜਿਸ ਦੇ ਨਾਲ ਕਿ ਜਿਹੜੇ ਆਮ ਲੋਕ ਹੈ ਉਹਨਾਂ ਦੀ ਖੱਜਲ ਖੁਆਰੀ ਖਤਮ ਹੋਊਗੀ ਔਰ ਜਿਹੜੀ ਕਰਪਸ਼ਨ ਹੈ, ਜਿਹੜੀ ਕਿ ਆਮ ਹਮੇਸ਼ਾ ਤਹਿਸੀਲਾਂ 'ਚੋਂ ਮਿਲਦੀ ਸੀ ਸ਼ਿਕਾਇਤਾਂ, ਤਾਂ ਉਹ ਬਿਲਕੁਲ ਖਤਮ ਹੋਊਗੀ। ਇਸ ਨਾਲ ਜਿੰਨੇ ਵੀ ਅਸੀਂ ਲੋਕਾਂ ਨੂੰ ਮਿਲ ਰਹੇ ਹਾਂ ਬਹੁਤ ਖੁਸ਼ ਨੇ। ਤਹਿਸੀਲਦਾਰ ਸਾਹਿਬ ਖੁਦ ਖੜ੍ਹੇ ਨੇ, ਖੁਦ ਖੁਸ਼ ਨੇ, ਕਿਉਂਕਿ ਕਈ ਵਾਰ ਹੁੰਦਾ ਸੀ ਕਿ ਉੱਪਰਲੇ ਬੰਦੇ ਨਹੀਂ ਕਰਪਸ਼ਨ ਕਰਦੇ ਸੀ, ਨਿਚਲਾ ਸਟਾਫ ਹੀ ਕਰਪਸ਼ਨ ਕਰ ਜਾਂਦਾ ਸੀਗਾ। ਤਾਂ ਉਸ ਲਈ ਵੀ ਲੋਕਾਂ ਨੂੰ ਸਾਰਿਆਂ ਨੂੰ ਖੁਸ਼ੀ ਹੈ। ਤਹਿਸੀਲਦਾਰ ਸਾਹਿਬ ਵੀ ਖੁਸ਼ ਹੈ, ਐਸਡੀਐਮ ਸਾਹਿਬ ਵੀ ਸਾਡੇ ਕੋਲ ਨਾਲ ਖੜ੍ਹੇ ਹੈ, ਉਹ ਵੀ ਕਹਿੰਦੇ ਵੀ ਲੋਕਾਂ ਦੀਆਂ ਸ਼ਿਕਾਇਤਾਂ ਆਉਣੀਆਂ ਬੰਦ ਹੋ ਜਾਣਗੀਆਂ ਔਰ ਲੋਕਾਂ 'ਚ ਜੋ ਖੁਸ਼ੀ ਹੈ ਔਰ ਲੋਕ ਦਿਲ ਦੀਆਂ ਗਹਿਰਾਈਆਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰ ਰਹੇ ਨੇ।
ਅਸੀਂ ਜਦ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਕਿਹੋ ਜਿਹਾ ਐਕਸਪੀਰੀਅੰਸ ਰਿਹਾ, ਪੂਰਾ ਪਰਿਵਾਰ ਸਾਡੇ ਨਾਲ ਉਸ ਟਾਈਮ ਮੌਜੂਦ ਸੀ ਸ਼ੰਭੂ ਕਲਾਂ ਦੇ ਵਿੱਚ। ਇੱਕ ਸਿੰਪਲ ਜਿਹਾ ਪਰਿਵਾਰ ਹੈ, ਉਹਨਾਂ ਨੂੰ ਨਹੀਂ ਪਤਾ ਸੀ ਵੀ ਸੀਐਮ ਆਫਿਸ ਤੋਂ ਫੋਨ ਆ ਜਾਏਗਾ ਉਹਨਾਂ ਦੀ ਬਾਈਟ ਵਾਸਤੇ। ਤੇ ਮੈਮ ਜਦ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਫਰਕ ਕੀ ਲੱਗਿਆ, ਉਹ ਕਹਿੰਦੇ ਫਰਕ ਸਾਨੂੰ ਇਹ ਲੱਗਿਆ ਕਿ ਸਾਨੂੰ ਵਿੱਚ ਕੋਈ ਦਲਾਲ ਨਹੀਂ ਪਾਉਣਾ ਪਿਆ। ਤੇ ਉਸ ਬਾਰੇ 'ਚ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਉਹਨਾਂ ਦੇ ਪੈਸੇ ਲੱਗੇ?
ਦੇਖੋ, ਬਿਲਕੁਲ ਨਾ ਇਹ ਨਵੀਂ ਚੀਜ਼ ਹੈ। ਹਾਲੇ ਬਹੁਤ ਸਾਰੇ ਲੋਕ ਐਂ ਸੋਚਦੇ ਆ ਵੀ ਸ਼ਾਇਦ ਇਹ ਹੋਊਗਾ ਕਿ ਨਾ ਹੋਊਗਾ, ਪਰ ਜੋ ਪੰਜਾਬ ਸਰਕਾਰ ਵਾਅਦੇ ਕਰਕੇ ਆਈ ਹੈ ਲੋਕਾਂ ਨੂੰ ਸਹੂਲਤਾਂ ਦੇਣ ਦੀ ਅਤੇ ਕਰਪਸ਼ਨ ਫਰੀ ਪੰਜਾਬ ਕਰਨ ਦੀ, ਉਸ ਦੇ ਤਹਿਤ ਇਹ ਨਵੀਂ ਚੀਜ਼ ਕੀਤੀ ਹੈ। ਔਰ ਜਿਵੇਂ ਤੁਸੀਂ ਸੰਦੀਪ ਜੀ ਕਿਹਾ ਕਿ ਉਹਨਾਂ ਨੂੰ ਲੱਗਦਾ ਹੀ ਨਹੀਂ ਸੀਗਾ ਵੀ ਕਰਪਸ਼ਨ ਤੋਂ ਬਿਨਾਂ ਜਾਂ ਦਲਾਲਾਂ ਤੋਂ ਬਿਨਾਂ ਰਜਿਸਟਰੀਆਂ ਹੋ ਸਕਦੀਆਂ, ਹੁਣ ਉਹੀ ਚੀਜ਼ ਹੋ ਸਕਦੀ ਹੈ। ਇਹ ਨਵੀਂ ਪਹਿਲ ਹੈ ਪੰਜਾਬ ਲਈ ਔਰ ਮੈਨੂੰ ਲੱਗਦਾ ਅੱਜ ਤੱਕ ਪਹਿਲਾਂ ਕਦੇ ਵੀ ਨਹੀਂ ਹੋਇਆ। ਤਾਂ ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਅਰਵਿੰਦ ਕੇਜਰੀਵਾਲ ਜੀ ਦੀ ਇੱਕ ਉੱਘੀ ਸੋਚ ਹੈ, ਜਿਹਦੇ ਨਾਲ ਕਿ ਉਹਨਾਂ ਨੂੰ ਲੱਗਦਾ ਕਿ ਜਿਹੜੇ ਕਮਿਸ਼ਨ ਹੈ ਨਿਚਲੇ ਉਹ ਬੰਦ ਕੀਤੇ ਜਾਣ ਔਰ ਆਫੀਸਰ ਆਪਦਾ ਆਰਾਮ ਨਾਲ ਕੰਮ ਕਰਨ ਔਰ ਪਬਲਿਕ ਨੂੰ ਵੀ ਬਿਨਾਂ ਦਲਾਲਾਂ ਤੋਂ ਕੰਮ ਕਰਵਾਇਆ ਜਾ ਸਕੇ।
ਕੀ ਕਹਿਣਾ ਚਾਹੋਗੇ ਜੀ, ਈ ਰਜਿਸਟਰੀ ਜਿਹੜੀ ਸ਼ੁਰੂ ਹੋਈ ਹੈ, ਲੋਕ ਬਹੁਤ ਖੁਸ਼ ਹੈ। ਸ਼ੰਭੂ ਕਲਾਂ ਦੇ ਇੱਕ ਬੰਦੇ ਨੇ ਸਾਨੂੰ ਕੱਲ੍ਹ ਬਾਈਟ ਦਿੱਤੀ ਹੈ ਤੇ ਸੀਐਮ ਸਾਹਿਬ ਦੇ ਪੋਰਟਲ ਤੇ ਵੀ ਚੱਲ ਰਹੀ ਹੈ ਆਪਣੇ ਰਾਜਪੁਰੇ ਦੇ ਬੰਦੇ ਦੀ ਬਾਈਟ, ਤੇ ਉਹ ਬੜਾ ਖੁਸ਼ ਹੈ। ਕੀ ਕਹਿਣਾ ਚਾਹੋਗੇ ਜਿਹੜੀ ਈ ਰਜਿਸਟਰੀ ਹੈ ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਰਜਿਸਟਰੀ ਜਿਹੜੀ ਸ਼ੁਰੂ ਹੋਈ ਹੈ?
ਜਿਵੇਂ ਮੈਡਮ ਜੀ ਨੇ ਦੱਸ ਹੀ ਦਿੱਤਾ ਹੈਗਾ ਵੀ ਉਹ ਜਿਹੜਾ ਉਪਰਾਲਾ ਸਰਕਾਰ ਦਾ ਹੈਗਾ, ਇਹ ਬਹੁਤ ਵਧੀਆ ਹੈਗਾ।
ਹਾਂਜੀ ਹਾਂਜੀ।
ਇਹ ਕਈ ਵਾਰ ਹੁਣ ਆਪਾਂ ਨੂੰ ਲੱਗਦਾ ਹੈਗਾ ਵੀ ਜਿਵੇਂ ਮੈਡਮ ਨੇ ਕਿਹਾ ਵੀ ਚੱਲੋ, ਇਹ ਚੱਲੂਗਾ, ਇਹ ਬੜਾ ਜ਼ਬਰਦਸਤ ਚੱਲੂਗਾ। ਥੋੜ੍ਹਾ ਜਿਹਾ ਇਹਦੇ 'ਚ ਲਈ ਅਵੇਅਰਨੈਸ ਦੀ ਲੋੜ ਆ, ਥੋੜ੍ਹਾ ਜਿਹਾ ਲੋਕਾਂ ਨੂੰ ਆਪ ਗਾਈਡ ਹੋਣ ਦੀ ਲੋੜ ਹੈਗੀ ਆ। ਪਹਿਲਾਂ ਵੀ ਥੋੜ੍ਹਾ ਇਸ ਤਰ੍ਹਾਂ ਹੀ ਸੀਗਾ ਵੀ ਲੋਕਾਂ ਨੂੰ ਜਾਣਕਾਰੀ ਨਹੀਂ ਸੀਗੀ।
ਤੇ ਥੋੜ੍ਹਾ ਜਿਹਾ ਬਾਹਰ ਭਟਕ ਜਾਂਦੇ ਸੀਗੇ। ਹੁਣ ਇਸ ਤਰ੍ਹਾਂ ਹੈਗਾ, ਸਾਡੇ ਕੋਲ ਇੱਕ ਕਾਊਂਟਰ ਬਣ ਗਿਆ ਹੈਗਾ ਜਿਹੜਾ ਲੋਕਾਂ ਨੂੰ ਗਾਈਡ ਕਰਨ ਲਈ ਬੈਠਾ ਹੈਗਾ। ਇਸ ਕਰਕੇ
ਸਰ, ਪ੍ਰੋਸੈਸ ਕੀ ਹੈ? ਥੋੜਾ ਜਿਹਾ ਬਰੀਫ ਦੇ ਵਿੱਚ, ਥੋੜਾ ਹਲਕਾ ਜਿਹਾ ਮਤਲਬ ਦੱਸ ਦਿਓ ਜੀ।
ਪ੍ਰੋਸੈਸ ਤਾਂ ਲਗਭਗ ਜੋ ਪਹਿਲਾਂ ਸੀਗਾ ਉਹੀ ਹੈਗਾ, ਸਿਰਫ ਇੱਕ ਵੱਖਰਾ ਸਰਕਾਰੀ ਤੌਰ 'ਤੇ ਕਾਊਂਟਰ ਬਣ ਗਿਆ ਜਿੱਥੇ ਸਾਰਾ ਕੁਛ ਉਹਨਾਂ ਨੂੰ ਨਿਰਧਾਰਤ ਫੀਸਾਂ ਜੋ ਹੈਗਾ ਸਾਰਾ ਕੁਛ ਦੱਸਿਆ ਜਾਂਦਾ ਤੇ ਉਹਨਾਂ ਦੇ ਪੇਪਰ ਕਰਕੇ ਅਪਲੋਡ ਕਰ ਦਿੱਤੇ ਜਾਂਦੇ ਆ। ਤੇ
ਜਿਹੜੀ ਫੋਟੋ ਹੋਇਆ ਕਰੇਗੀ ਸਰ, ਉਹ ਕਿਸ ਤਰ੍ਹਾਂ ਹੋਇਆ ਕਰੇਗੀ?
ਫੋਟੋ ਤਾਂ ਐਜ ਰੂਟੀਨ 'ਚ ਹੋਣੀ ਹੈ ਜੀ, ਕਿਉਂਕਿ ਆਪਾਂ ਰਿਕਾਰਡ ਸੰਭਾਲਣ ਵਾਲਾ ਹੈਗਾ, ਪ੍ਰਾਪਰਟੀਆਂ ਦਾ ਰਿਕਾਰਡ ਤਾਂ ਉਮਰਾਂ ਲਈ ਸਾਂਭਣ ਵਾਲਾ ਹੈਗਾ, ਇਸ ਕਰਕੇ ਉਹ ਫੋਟੋ ਇਸ ਤਰ੍ਹਾਂ ਹੀ ਹੋਊਗੀ, ਉਹ ਇਸ ਤਰ੍ਹਾਂ ਪ੍ਰੋਸੀਜਰ ਚੱਲੂਗਾ।
ਕੀ ਕਹਿਣਾ ਚਾਹੋਗੇ ਸਰ ਲੋਕਾਂ ਨੂੰ?
ਲੋਕਾਂ ਨੂੰ ਹੈਗਾ ਵੀ ਇਹਦੇ ਬਾਰੇ ਜਾਣਕਾਰੀ ਸਾਰੇ ਅਵੇਅਰ ਹੋਣ ਤੇ ਇਹਦੇ 'ਚ ਹੋ ਕੇ ਆਪਣਾ ਜੋ ਫਾਇਦਾ ਸਰਕਾਰ ਦਾ ਹੈਗਾ। ਇੱਕ ਗੱਲ ਇਹਦੇ 'ਚ ਹੋਰ ਵੀ ਐਡ ਹੈਗੀ ਆ, ਹੁਣ ਪੂਰੇ ਜ਼ਿਲ੍ਹੇ ਦੀ ਇੱਕ ਥਾਂ 'ਤੇ ਹੋ ਸਕਦੀ, ਜਿਵੇਂ ਰਾਜਪੁਰੇ ਵਾਲਾ ਹੈਗਾ ਜਾ ਕੇ ਪਾਤੜਾਂ ਵੀ ਕਰਾ ਸਕਦਾ, ਪਟਿਆਲੇ ਵਾਲਾ ਰਾਜਪੁਰੇ ਵੀ ਕਰਵਾ ਸਕਦਾ।
ਹਾਂਜੀ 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 ਅੱਛਾ,
ਇਹ ਬੈਨੀਫਿਟ ਹੈਗਾ, ਕਈ ਵਾਰ ਲੋਕਾਂ ਨੂੰ ਆਉਣ 'ਚ ਮੁਸ਼ਕਲ ਹੁੰਦੀ ਸੀਗੀ, ਇਹ ਜਿਹੜਾ ਉਹਦੇ 'ਚ ਇੱਕ ਬਹੁਤ ਵੱਡਾ ਹੈਗਾ
ਇਹ ਨਵੀਂ ਚੀਜ਼ ਹੈ। ਠੀਕ ਹੈ,
ਸਰ, ਇੱਕ ਮਾਨ ਸਾਹਿਬ ਹਮੇਸ਼ਾ ਕਹਿੰਦੇ ਕਿ ਵੀ ਜਿਹੜੀ ਰਜਿਸਟਰੀ ਆ, ਉਹ ਸਿੰਪਲ ਭਾਸ਼ਾ ਵਿੱਚ ਹੋਣੀ ਚਾਹੀਦੀ ਹੈ।
ਫੀਚਰ ਹੈਗਾ ਗਵਰਨਮੈਂਟ।
ਕਿਆ ਉਹ ਹੋ ਚੁੱਕਿਆ ਹੈ,
ਹਾਂਜੀ, ਅਸੀਂ
ਸ਼ੁਰੂ ਹੋ ਗਈ, ਪ੍ਰੋਸੈਸ ਹੋ ਗਿਆ ਜੀ?
ਸ਼ੁਰੂ ਹੋ ਗਈ ਹੈ ਕਿ ਹੋਣਾ ਹਾਲੇ?
ਨਾ ਸਰਕਾਰ ਵੱਲੋਂ ਜਾਂ ਕਰਤਾ ਹੋਇਆ ਜਾਰੀ ਉਹ ਹੈਗਾ ਆਪਣੇ ਕੋਲ, ਜਿਹੜਾ ਵੈਦ ਆ ਉਹ ਬਿਲਕੁਲ ਹੋਇਆ ਹੋਇਆ। ਕਈ ਵਾਰ ਹੈਗਾ ਵੀ ਕੋਈ ਬੰਦਾ ਕੋਈ ਉਹ ਲਿਖ ਦਿੰਦਾ ਹੋਵੇ ਪੁਰਾਣੀ, ਪਰ ਸਰਕਾਰ ਵੱਲੋਂ ਹਦਾਇਤਾਂ ਜਾਰੀ ਹੈਗੀਆਂ, ਪਹਿਲਾਂ ਹੀ ਆਲਰੇਡੀ ਜਾਰੀ ਆ ਤੇ ਇੱਕ ਪਰਫਾਰਮਾ ਵੀ ਹੈਗਾ, ਕਰਾ ਸਕਦਾ, ਇਹ 'ਤੇ ਕੋਈ ਬੈਨ ਨਹੀਂ ਹੈਗਾ ਜੀ।
ਮਤਲਬ ਸਿੰਪਲ ਭਾਸ਼ਾ 'ਚ ਕੋਈ ਰਜਿਸਟਰੀ ਕਰਾ।
ਪੰਜਾਬੀ ਗੁਰਮੁਖੀ ਭਾਸ਼ਾ 'ਚ ਜੋ ਮਰਜ਼ੀ ਕਰਾ ਲਓ।